Dasuya 'ਚ ਚਾਈਨਾ ਡੋਰ ਦਾ ਪ੍ਰਕੋਪ ਦੇਖਣ ਨੂੰ ਮਿਲਿਆ ਹੈ, ਜਿੱਥੇ ਪਿਤਾ ਨਾਲ ਐਕਟਿਵਾ ਤੇ ਬਾਜ਼ਾਰ ਤੋਂ ਘਰ ਪਰਤਦੇ ਸਮੇਂ ਚਾਈਨਾ ਡੋਰ ਨਾਲ ਸੱਤ ਸਾਲਾ ਬੱਚੇ ਦੀਆਂ ਚਾਰ ਉਂਗਲਾਂ ਕੱਟੀਆਂ ਗਈਆਂ। ਡੋਰ ਨੇ ਬੱਚੇ ਦੇ ਮੂੰਹ ਨੂੰ ਵੀ ਕਾਫੀ ਨੁਕਸਾਨ ਪਹੁੰਚਾਇਆ ਹੈ। ਹਾਦਸੇ ਵਿੱਚ ਪਿਤਾ ਦੇ ਹੱਥਾਂ ਤੇ ਬਾਹਾਂ ਤੇ ਵੀ ਕਾਫੀ ਸੱਟਾਂ ਲੱਗੀਆਂ ਹਨ। ਘਟਨਾ ਤੋਂ ਬਾਅਦ ਪਿਓ ਪੁੱਤ ਨੂੰ Dasuya ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰ ਨੇ ਸੱਤ ਸਾਲਾ ਬੱਚੇ ਲਵਪ੍ਰੀਤ ਸਿੰਘ ਦੇ ਦੋਵੇਂ ਹੱਥਾਂ ਦੀਆਂ ਉਂਗਲਾਂ ਤੇ ਟਾਂਕੇ ਲਾਏ ਹਨ। ਜਾਣਕਾਰੀ ਦਿੰਦੇ ਹੋਏ ਲਖਵੀਰ ਸਿੰਘ ਵਾਸੀ ਜਲੋਟਾ ਨੇ ਦੱਸਿਆ ਕਿ ਉਹ ਆਪਣੇ ਸੱਤ ਸਾਲਾ ਲੜਕੇ ਲਵਪ੍ਰੀਤ ਦੇ ਨਾਲ ਕਿਸੇ ਕੰਮ ਲਈ ਐਕਟਿਵਾ ਤੇ Dasuya ਬਾਜ਼ਾਰ ਗਿਆ ਸੀ, ਪਰ ਘਰ ਪਰਤਦੇ ਸਮੇਂ ਜਿਵੇਂ ਹੀ Dasuya ਮਿਆਣੀ ਰੇਲਵੇ ਓਵਰਬ੍ਰਿਜ ਕੋਲ ਪਹੁੰਚਿਆ ਤਾਂ ਚਾਈਨਾ ਡੋਰ ਨਾਲ ਟਕਰਾ ਗਿਆ, ਜਿਸ ਕਾਰਨ ਮੇਰੇ ਬੇਟੇ ਦੇ ਦੋਵੇਂ ਹੱਥਾਂ ਦੀਆਂ ਉਂਗਲਾਂ ਦੇ ਨਾਲ-ਨਾਲ ਮੂੰਹ ਤੇ ਵੀ ਕਾਫੀ ਕੱਟ ਲੱਗੇ ਹਨ। ਲਖਵੀਰ ਸਿੰਘ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚਾਈਨਾ ਡੋਰ ਤੇ ਜਲਦ ਤੋਂ ਜਲਦ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਲਗਾਈ ਜਾਵੇ, ਤਾਂ ਜੋ ਇਸ ਦਾ ਕੋਈ ਹੋਰ ਸ਼ਿਕਾਰ ਨਾ ਹੋ ਸਕੇ।
ਹਾਂਜੀ ਭਾਜੀ, ਇਹ ਬਾਬੇ ਦੇ ਗਏ ਸੀਗੇ, ਉੱਥੋਂ ਆ ਰਹੇ ਸੀਗੇ। ਇਹਦੀ ਸਾਈਕਲ ਹੀ ਖਰਾਬ ਸੀ ਤੇ ਕਹਿੰਦਾ ਪਾਪਾ ਟਾਇਰ ਪ- ਪਵਾਉਣਾ ਆ, ਤੇ ਇਹ ਉਹ ਮੋਹਰੇ ਹੈ ਨਾ ਪੁਲ ਦਾ ਉਹ ਫਾਟਕ ਬੰਦ ਸੀਗਾ ਉਹਦਾ, ਤੇ ਪੁਲ ਉੱਤੋਂ ਦੀ ਆ ਗਏ। ਇਹਨਾਂ ਇਹਦੇ ਫਿਰ ਨਾ ਡੋਰ ਸਕੂਟਰੀ ਤੇ ਆ ਕੇ ਡਿੱਗ ਗਈ। ਇਹਨੇ ਮਤਲਬ ਕਿ ਆਪਣੇ ਹੱਥਾਂ ਨਾਲ ਬਚਾਇਆ ਆਪਣੇ ਆਪ ਨੂੰ, ਤੇ ਇਹਦੇ ਹੱਥਾਂ ਤੇ ਫਿਰ ਗਈ ਤੇ ਇਹਦੇ ਗਲ ਤੇ ਇੱਥੋਂ ਆ ਨਾ ਠੋਡੀ ਤੋਂ ਪਿੱਛੇ ਨੂੰ ਚਲੇ ਗਈ, ਤੇ ਇਹਨੇ ਆਪਣਾ ਆਪ ਬਚਾਇਆ। ਇਹਨੇ ਫਿਰ ਪਾਪਾ ਨੂੰ ਦੱਸਿਆ, ਪਾਪਾ ਡੋਰ ਡੋਰ। ਇਹਨਾਂ ਨੇ ਫਿਰ ਆਪਣੇ ਵੱਲ ਇੱਦਾਂ ਸਿੱਟੀ ਤੇ ਇਹਨਾਂ ਦੇ ਲੱਗ ਗਈ, ਇਹਨਾਂ ਦੇ ਕੱਪੜੇ ਪਾਟ ਗਏ। ਤੇ ਅਸੀਂ ਤਾਂ ਇਹੀ ਹੁਣ ਕਹਿੰਦੇ ਆ ਵੀ ਜਿੱਦਾਂ ਸਾਡੇ ਨਾਲ ਇਹ ਹਾਦਸਾ ਹੋਇਆ, ਹੋਰ ਕਿਸੇ ਨਾਲ ਨਾ ਹੋਵੇ।
ਰਘਵੀਰ ਸਿੰਘ ਜੀ, china dor ਦੇ ਨਾਲ ਤੁਹਾਡਾ ਬੱਚਾ ਘਾਇਲ ਹੋਇਆ, ਕੀ ਮਾਮਲਾ ਹੈ ਸਾਰਾ?
ਹਾਂਜੀ,
ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਨਾ ਐਕਚੁਅਲੀ ਅਸੀਂ ਇੱਥੋਂ ਹਰਦੋ ਦਲੇ ਗਏ ਹਾਂ। ਉਸ ਤੋਂ ਬਾਅਦ ਅਸੀਂ ਬਾਜ਼ਾਰ, ਇੱਥੇ ਬਾਜ਼ਾਰ ਗਏ, ਉੱਥੋਂ ਮੈਂ ਡੈਰੀ ਤੋਂ ਦੁੱਧ ਲਿਆ। ਇਹਦੀ ਸਾਈਕਲ ਹੀ ਖਰਾਬ ਸੀ, ਕਹਿੰਦਾ ਮੇਰਾ ਸਾਈਕਲ ਮੈਨੂੰ ਟਾਇਰ ਨਵਾਂ ਲੈਣਾ ਹੈਗਾ। ਉਹਦੇ ਕਰਕੇ ਮੈਂ ਓਵਰ ਬ੍ਰਿਜ 'ਤੇ ਗਿਆ, ਠੀਕ ਹੈ। ਜਦੋਂ ਮੈਂ ਵਿਜੇ ਮਾਰਕੀਟ ਪਾਰ ਕੀਤੀ, ਮੈਂ ਮੇਰੇ ਤੋਂ ਦੇਖਿਆ ਮੇਰੇ ਤੋਂ ਪੈਸੇ ਘੱਟ ਸੀ। ਮੈਂ ਵਾਪਸੀ ਫਿਰ ਉੱਥੋਂ ਮੁੜਿਆ ਤੇ ਮੈਂ ਜਦੋਂ ਓਵਰਫਲੋ 'ਤੇ ਚੜ੍ਹਿਆ, ਟੌਪ 'ਤੇ ਆਇਆ ਤਾਂ ਕਿਤੇ ਪਤੰਗ ਆ ਰਹੇ ਸੀਗੇ, ਉਹ ਕਿਤੇ ਡੋਰ ਇਹਦੇ ਸਕੂਟੀ ਦੇ ਵਿੱਚ ਆ ਗਈ ਹੈ। ਇਹਨੇ ਇਸ ਤਰ੍ਹਾਂ ਹੱਥ ਕੀਤੇ, ਇਹਦੇ ਹੱਥਾਂ 'ਤੇ ਫਿਰੀ ਔਰ ਇਹਦੇ ਕੱਟ ਲੱਗੇ। ਇਸ ਤੋਂ ਬਾਅਦ ਇਹਨੇ ਚੱਕ ਕੇ ਮੇਰੇ ਮਾਰੀ, ਮੇਰੇ ਆ ਫਿਰ ਕੇ ਇੱਥੇ ਗਈ ਤੇ ਨਾ ਜੇ ਟਰੱਕ ਨਾ ਆਂਦਾ ਤੇ ਉਹ ਡੋਰ ਨਹੀਂ ਟੁੱਟਣੀ ਸੀਗੀ, ਉਹ ਸਾਨੂੰ ਹੋਰ ਘਾਇਲ ਕਰਨਾ ਸੀਗਾ। ਇਹ ਸਾਡੇ ਨਾਲ ਵਾਕਿਆ ਹੋਇਆ। ਇਹ ਮੈਂ ਚਾਹੁੰਦਾ ਵੀ ਸਾਡੇ ਨਾਲ ਹੀ ਕੱਲ੍ਹ ਹੋਈ ਹੈ, ਕੱਲ੍ਹ ਹੋਰ ਕਿਸੇ ਨਾਲ ਨਾ ਹੋਵੇ। ਫਿਰ ਮੈਂ ਇਸ, ਇਸ ਬੱਚੇ ਨੂੰ ਸਰਕਾਰੀ ਹਸਪਤਾਲ ਉਸੇ ਟਾਈਮ ਅਰਜੈਂਟ ਲੈ ਕੇ ਗਿਆ, ਐਮਰਜੈਂਸੀ 'ਚ ਖੜ੍ਹਿਆ, ਉਹਨਾਂ ਨੇ ਸਟਿਚ ਕੀਤੇ ਗਏ, ਟਾਂਕੇ ਲਾਏ ਬੱਚੇ ਦੇ, ਠੀਕ ਹੈ ਜੀ। ਮੈਂ ਮੇਰੇ ਵੀ ਇੱਥੇ ਆਹ ਲੱਗੇ ਆ ਤਾਂ ਦੇਖ ਸਕਦੇ ਆ। ਆਪਾਂ ਕਹਿੰਦੇ ਵੀ ਇਸ ਚੀਜ਼ 'ਤੇ ਨੱਥ ਪਾਈ ਜਾਵੇ, ਠੀਕ ਨਹੀਂ। ਸਰਕਾਰ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਅੱਜ ਮੇਰੇ ਨਾਲ ਇਹ ਹੋਇਆ, ਕੱਲ੍ਹ ਕਿਸੇ ਹੋਰ ਬੱਚੇ ਦੇ ਨਾਲ, ਕਿਸੇ ਹੋਰ ਮਾਂ ਪਿਓ ਦੇ ਨਾਲ ਨਾ ਹੋਵੇ। ਹੁਣ ਇਹਨੂੰ ਬਾਥਰੂਮ ਵੀ ਮੈਂ ਖੁਦ ਕਰਾ ਰਿਹਾ, ਖਾਣਾ ਆਪਣੇ ਹੱਥੀਂ ਖਿਲਾ ਰਿਹਾ ਹੈਗਾ, ਠੀਕ ਹੈ। ਲੈਂਟਰੀ ਬਾਥਰੂਮ ਵੀ ਮੈਂ ਖੁਦ ਕਰਾ, ਰਾਤ ਨੂੰ ਸੌਂਦਾ ਨਹੀਂ, ਦਰਦ ਹੁੰਦੀ ਹੈ, ਤੇ ਇਹਦਾ ਕੌਣ ਜ਼ਿੰਮੇਵਾਰ ਹੈ? ਆਪਾਂ ਫੇਰ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਇਹ ਸਾਡੇ ਨਾਲ ਇਨਸਾਫ ਹੋ ਸਾਰੇ ਨਾਲ ਹੋਣਾ ਚਾਹੀਦਾ, ਇਸ ਚੀਜ਼ 'ਤੇ ਕਾਬੂ ਪਾਉਣਾ ਚਾਹੀਦਾ।
ਦੇਖੋ, ਇਹ ਇਹ ਸਾਡੇ ਕੋਲ ਕੱਲ੍ਹ ਐਮਰਜੈਂਸੀ ਦੇ ਵਿੱਚ ਇੱਕ ਬੱਚਾ ਛੋਟਾ ਸੱਤ ਅੱਠ ਸਾਲ ਦਾ ਅਤੇ ਉਹਦੇ ਨਾਲ ਉਹਦੇ ਫਾਦਰ ਆਏ ਸੀ। ਉਹਨਾਂ ਦੇ ਪੁਲ ਦੇ ਉੱਤੇ ਉਹਨਾਂ ਦੇ ਮੁਤਾਬਕ ਵੀ ਜਿਹੜੀ ਚਾਈਨਾ ਡੋਰ ਹੈ ਉਹ ਬੱਚੇ ਦੇ ਹੱਥ ਦੇ ਵਿੱਚ ਅਤੇ ਨਾਲੇ ਗਲੇ ਦੇ ਵਿੱਚ ਲੱਗ ਗਈ ਅਤੇ ਨਾਲੇ ਉਹਦੇ ਫਾਦਰ ਦੇ ਵੀ ਬਾਂਹ ਦੇ ਉੱਤੇ ਫਿਰੀ, ਜਿਹਦੇ ਕਾਰਨ ਵੀ ਬੱਚੇ ਦੇ ਹੱਥ 'ਤੇ ਸੱਟ ਲੱਗੀ ਸੀ ਅਤੇ ਫਾਦਰ ਦੇ ਵੀ ਸੱਟ ਲੱਗੀ ਸੀਗੀ, ਮਤਲਬ ਕਿ ਕੱਟ ਲੱਗੇ ਸੀ ਅਤੇ ਬੱਚੇ ਦੇ ਤਾਂ ਚਾਰ ਸਟਿਚ ਲੱਗੇ ਨੇ ਅਤੇ ਨਾਲੇ ਫਾਦਰ ਦੇ ਵੀ ਸਟਿਚ ਲੱਗੇ ਨੇ।
ਬਟ ਅਤੇ ਉੱਦਾਂ ਠੀਕ ਸੀਗੇ ਅਤੇ ਅਸੀਂ ਉਹਨਾਂ ਨੂੰ ਫਸਟ ਏਡ ਦੇ ਕੇ, ਸਟਿਚ ਦੇ ਕੇ ਘਰ ਚਲੇ ਗਏ ਸੀ। ਅੱਜ ਸਾਡੇ ਕੋਲ ਦੁਬਾਰਾ ਆਏ ਨੇ ਚੈੱਕ ਕਰਾਉਣ ਅਤੇ ਅੱਜ ਵੀ ਉਹ ਠੀਕ ਨੇ। ਅਸੀਂ ਪੱਟੀ ਖੋਲ੍ਹ ਕੇ ਦੇਖਿਆ, ਠੀਕ ਨੇ। ਪਰ ਮੈਂ ਫਿਰ ਵੀ ਲੋਕਾਂ ਨੂੰ ਇਹ ਕਹਿਣਾ ਚਾਹੂੰਗਾ ਵੀ ਇਹ ਜਿਹੜਾ ਹਾਦਸਾ ਇਹ ਵੱਡਾ ਵੀ ਹੋ ਸਕਦਾ ਜੀ। ਜਿਹੜੀ china dor ਹੈ ਉਹ ਮਤਲਬ ਕਿ ਜੇ ਬੱਚੇ ਦੇ ਹੱਥ 'ਤੇ ਫਿਰੀ ਹੈ, ਜੇ ਉਹ ਉਹਦੇ ਗਲੇ ਦੇ ਵਿੱਚ ਜ਼ਿਆਦਾ ਫਿਰ ਜਾਂਦੀ ਤਾਂ ਉਹਦੀ ਕੋਈ ਗਲੇ ਦੀ ਨਾੜ ਵੀ ਕੱਟ ਹੋ ਸਕਦੀ, ਜਿਹਦੇ ਕਰਕੇ ਵੀ ਬੱਚੇ ਦੀ ਜਾਨ 'ਤੇ ਵੀ ਬਣ ਸਕਦੀ ਸੀ। ਇਸ ਕਰਕੇ ਸਾਡੀ doctors the, as a doctor ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਹ ਜਿਹੜੀ china dor ਹੈ ਇਹਨੂੰ ਬੰਦ ਕਰ ਦਿਓ, ਬਿਲਕੁਲ ਬੰਦ ਕਰ ਦਿਓ, ਕਿਉਂਕਿ ਇਹ ਟੁੱਟਦੀ ਨਹੀਂ ਹੈਗੀ ਅਤੇ ਇਸ ਕਰਕੇ ਇਹ ਗਲੇ ਦੇ ਵਿੱਚ ਜੇ ਫਿਰ ਜਾਂਦੀ ਤਾਂ ਬੱਚੇ ਦੇ ਮੁਸ਼ਕਲ ਹੋ ਜਾਣਾ ਸੀ। ਅਤੇ ਫਿਰ ਅਸੀਂ ਅਪੀਲ ਇਹੀ ਕਰਦੇ ਹਾਂ ਸਾਰੇ ਡਾਕਟਰ ਵੀ ਤੁਸੀਂ china dor ਬੰਦ ਕਰੋ। ਅਤੇ ਇਹ ਕੁਦਰਤੀ ਜਿਹੜਾ ਬੱਚਾ ਹੈ ਅਤੇ ਉਹਦੇ ਫਾਦਰ ਹੈ ਉਹ ਹੁਣ ਠੀਕ ਹੈਗੇ ਆ, ਰੱਬ ਦਾ ਸ਼ੁਕਰ ਹੈ, ਪਰ ਇਹ ਹਾਦਸਾ ਵੱਡਾ ਵੀ ਹੋ ਸਕਦਾ ਸੀ। ਇਸ ਕਰਕੇ china dor ਬੰਦ ਕਰੋ।